ਸ਼ਿਵ ਸਾਈ ਲੰਗਰ ਕਮੇਟੀ ਵੱਲੋਂ ਇੱਥੇ ਉਹਨਾਂ ਤੇ ਜਿਵੇਂ ਸਾਡੇ ਠਾਕੁਰ ਸਾਹਿਬ ਨੇ ਦੱਸਿਆ ਭੰਡਾਰਾ ਚੱਲ ਰਿਹਾ, ਤੇ ਇੱਥੇ ਸਾਡੇ ਕੋਲ ਅਕਮੋਡੇਸ਼ਨ ਅਕਮੋਡੇਸ਼ਨ ਦੇ ਨਾਲ ਨਾਲ ਤੁਸੀਂ ਦੇਖਿਆ ਸਾਰਾ ਖਾਣ ਪੀਣ ਦਾ ਪ੍ਰਬੰਧ ਪੂਰਾ ਵਾ ਇੱਥੇ। ਇੱਥੇ ਭੋਲੇਨਾਥ ਦੀ ਕਿਰਪਾ ਵਾ, ਜਿਹੜਾ ਵੀ ਯਾਤਰੀ ਆਉਂਦਾ ਉਹਦੀ ਤਨੋਂ ਮਨੋਂ ਜਿੰਨੀ ਸੇਵਾ ਅਸੀਂ ਕਰ ਸਕਦੇ ਹਾਂ ਕਰਨੇ ਹਾਂ, ਕਿਸੇ ਪ੍ਰਕਾਰ ਦੀ ਵੀ ਜਿਹੜੀ ਸੇਵਾ ਵਾ ਉਹ ਕੀਤੀ ਜਾਂਦੀ ਆ। ਇਹ ਸਾਡੀ ਜਿਹੜੀ ਲੰਗਰ ਕਮੇਟੀ ਆ, ਇਹ ਮਤਲਬ ਕਿ ਕੋਸ਼ਿਸ਼ ਕਰਦੀ ਹੈ ਕਿ ਗੁਰਦਾਸਪੁਰ ਵੀ ਕਰੀਏ, ਪਰ ਇੱਥੇ ਵੀ ਜਦੋਂ ਅਸੀਂ ਆਉਂਦੇ ਹਾਂ ਪਰਮਾਤਮਾ ਦੇ ਰੰਗ 'ਚ ਰੰਗੇ ਜਾਂਦੇ ਹਾਂ। ਭੋਲੇਨਾਥ ਦੀ ਆਪਣੇ ਅਥਾਹ ਕਿਰਪਾ ਹੋ ਜਾਂਦੀ ਹੈ ਕਿ ਅਸੀਂ ਸਾਡੇ ਮਨ ਵਿੱਚ ਸਭ ਕੁਝ ਜੋ ਕੁਝ ਹੈਗਾ ਵਾ ਪਿਛਲਾ ਸਭ ਕੁਝ ਭੁੱਲ ਜਾਂਦਾ, ਦਿਲ ਕਰਦਾ ਕਿ ਇੱਥੇ ਭੋਲੇਨਾਥ ਦੀ ਕਿਰਪਾ ਦੇ ਨਾਲ ਜਿੰਨਾ ਹੋਏ ਵੱਧ ਤੋਂ ਵੱਧ ਸੇਵਾ ਕਰੀਏ। ਇਹਦੇ ਨਾਲ ਹੀ ਮੇਰੇ ਸ਼ਬਦ ਖਤਮ।
ਤੇ ਸਾਰੇ ਮੈਂ ਦੇਖ ਰਿਹਾ ਇੱਥੇ ਲੰਗਰ ਦੇ ਵਿੱਚ
ਇਹ ਜਿੰਨੇ ਦਿਨ ਇੱਥੇ ਭੰਡਾਰਾ ਚੱਲਦਾ ਰਹਿਣਾ ਵਾ, ਭੋਲੇ ਸ਼ੰਕਰ ਦਾ ਮੇਲਾ, ਉਹਨਾਂ ਦੇ ਸਾਰੇ ਭਗਤ ਭੋਲੇ ਸ਼ੰਕਰ ਦੇ ਰੰਗ 'ਚ ਰੰਗਦੇ ਰਹਿਣਾ। ਇਹਨਾਂ ਹਾਂਜੀ, ਸਾਰੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਭੋਲੇ ਸ਼ੰਕਰ ਦਾ ਗੁਣਗਾਨ ਗਾਉਂਦੇ ਨੇ।
ਬਹੁਤ ਜ਼ਿਆਦਾ ਰੌਣਕ ਦਿਖ ਰਹੀ ਹੈ। ਇੱਕ ਚੀਜ਼ ਭਾਈ ਤੇ ਵੱਡੀ ਦੇਖਣ ਨੂੰ ਮਿਲੀ ਵੀ ਕੋਈ ਵੱਡਾ ਛੋਟਾ ਨਹੀਂ, ਸਭ ਇੱਕ ਬਰਾਬਰ ਜਿਹੜੇ ਆ ਨਾ ਭੋਲੇਨਾਥ ਦੇ ਦਰਬਾਰ ਤੇ ਆਏ ਨੇ ਸਾਰੇ, ਔਰ ਇੱਕ ਬਰਾਬਰ ਸਾਰਾ ਕੁਝ ਚੱਲਦਾ ਪਿਆ ਜੀ।
ਜਿਹੜਾ ਭੋਲੇ ਸ਼ੰਕਰ ਦਾ ਦਰਬਾਰ ਹੈ, ਇਹਦੇ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਰੇ ਭੋਲੇ ਸ਼ੰਕਰ ਦੇ ਭਗਤ ਨੇ।
ਮਤਲਬ ਵੀ ਜਿਹੜੀ ਪਿ- ਅਮੀਰੀ ਗਰੀਬੀ ਸਭ ਪਿੱਛੇ ਹੀ ਛੱਡੇ ਆਏ ਨੇ।
ਪਿੱਛੇ ਛੱਡ ਆਏ ਆ, ਕਿਸੇ ਨਾਲ ਕੋਈ ਨਹੀਂ ਹੈਗਾ ਲੈਣ ਦੇਣ ਨਹੀਂ। ਇੱਥੇ ਭੋਲੇ ਸ਼ੰਕਰ ਦਾ ਗੁਣਗਾਨ ਚੱਲ ਰਿਹਾ, ਦਿਨ ਰਾਤ ਭੰਡਾਰੇ ਚੱਲ ਰਹੇ ਨੇ, ਗੀਤ ਸੰਗੀਤ ਚੱਲਣ ਦੇ ਨੇ, ਭੋਲੇ ਸ਼ੰਕਰ ਦਾ ਗੁਣਗਾਨ ਹੋ ਰਿਹਾ ਹੈ। ਹਰ ਪੁਲਿਸ ਸੇਵਾ ਜੇ ਉਹ ਸਭ ਇੱਥੇ ਭੋਲੇ ਸ਼ੰਕਰ ਦੀ ਕਿਰਪਾ ਨਾਲ ਹੋ ਰਿਹਾ।
ਤੇ ਮੈਂ ਦੇਖ ਲੰਗਰ ਤੇ ਬਹੁਤ ਵਧੀਆ ਪ੍ਰਬੰਧ ਆ ਤੁਹਾਡੇ ਕੋਲ।
ਹਾਂਜੀ ਹਾਂਜੀ, ਜੇ ਸਾਡੇ ਭਗਤ ਜੀ ਵੀ ਲੱਤੇ ਮੁਹੰਮਦ ਜਿਹੜੇ ਆ ਸੇਵਾ ਕਰ ਰਹੇ ਨੇ ਪੰਜਾਬ ਪੁਲਿਸ ਆਪਣੇ
ਸੁਰੱਖਿਆ ਦੇ ਰਿਹਾ ਜਿਹੜੀ।
ਬਹੁਤ ਵਧੀਆ ਸੇਵਾ ਨਿਭਾ ਰਹੇ।
ਸੁਰੱਖਿਆ ਵੀ ਵਧੀਆ ਕਰ ਰਹੇ ਨੇ। ਇਹਨਾਂ ਦੇ ਸਿਰ 'ਤੇ ਆਪਾਂ ਸਾਰੇ ਰਾਤ ਦਿਨ ਖੁੱਲ੍ਹਾ ਵਾ, ਹਰ ਤਰ੍ਹਾਂ ਦੀ ਸਾਡੀ ਮਦਦ ਕਰ ਰਹੇ ਨੇ।
ਤੇ ਇੱਕ ਚੀਜ਼ ਵੱਡੀ ਤੇ ਦੇਖਣ ਨੂੰ ਮਿਲੀ ਵੀ ਸਕੂਟਰ, ਮੋਟਰਸਾਈਕਲ ਤੇ ਗੱਡੀਆਂ ਬਾਹਰ ਲੱਗੀਆਂ ਰੋਡ ਤੇ ਭਾਜੀ, ਕੋਈ ਇੱਥੇ ਦਿੱਕਤ ਨਹੀਂ ਹੈਗੀ ਹੈ ਨਾ। ਹਿਮਾਚਲ ਪੁਲਿਸ ਬਹੁਤ ਵਧੀਆ ਨਿਭਾ ਰਹੀ ਰੋਲ ਆਪਣਾ।
ਹਾਂਜੀ ਜੀ, ਇਹ ਪੰਜ ਜਿਹੜੀ ਹਿਮਾਚਲ ਪੁਲਿਸ ਆ, ਇਹ ਬਹੁਤ ਵਧੀਆ ਆਪਣਾ ਜਿਹੜਾ ਵਾ ਡਿਊਟੀ ਕਰ ਰਹੀ ਆ। ਕਿਸੇ ਨੂੰ ਕੋਈ ਖਤਰਾ ਨਹੀਂ ਕਿਸੇ ਦਾ ਮੋਟਰਸਾਈਕਲ, ਕਿਉਂਕਿ ਇਹ ਪ੍ਰੋਪਰ ਡਿਊਟੀ ਰਾਤ ਦਿਨ ਕਰ ਰਹੀ ਆ, ਇਸ ਕਰਕੇ ਕਿਸੇ ਨੂੰ ਕਿਸੇ ਚੀਜ਼ ਦਾ ਕੋਈ ਖਤਰਾ ਨਹੀਂ।
ਜੈ ਜੈ।
ਜੈ ਭੋਲੇਨਾਥ।
ਸਾਡਾ ਆਪਣੇ ਜੀ ਸ਼ਿਵ ਸਾਈ ਲੰਗਰ ਕਮੇਟੀ ਗੁਰਦਾਸਪੁਰ, ਸਾਡਾ ਇਹ ਭੋਲੇ ਸ਼ੰਕਰ ਦਾ ਉੱਨੀਵਾਂ ਭੰਡਾਰਾ ਚੱਲ ਰਿਹਾ ਜੀ, ਜੋ ਬ- ਤੇਰਾਂ ਤਾਰੀਖ ਤੋਂ ਲੈ ਕੇ ਬਾਰਾਂ ਤਰੀਕ ਤੋਂ ਲੈ ਕੇ ਆਪਾਂ ਇੱਕੀ ਤਰੀਕ ਤੱਕ ਭੋਲੇ ਸ਼ੰਕਰ ਦਾ ਭੰਡਾਰਾ ਚੱਲ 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 ਰਿਹਾ ਹੈ, ਜਿਹਦੇ ਵਿੱਚ ਮੇਰੇ ਨਾਲ ਸਾਡੇ ਸ਼ਿਵ ਸਾਈ ਲੰਗਰ ਕਮੇਟੀ ਦੇ ਪ੍ਰਧਾਨ ਜੀ ਸ਼੍ਰੀ ਅਸ਼ੋਕ ਕੁਮਾਰ ਜੀ, ਆਪਣੇ ਖਜ਼ਾਨਾ ਅਫਸਰ ਸਾਡੇ ਮੰਤਰੀ ਨੇ ਇਹ ਗੁਲਸ਼ਨ ਤ੍ਰੇਨ ਜੀ, ਈਸ਼ਪਾ ਜੀ ਨੇ ਸਾਡੇ ਮੰਤਰੀ ਸਾਹਿਬ, ਹੋਰ ਆਪਣੇ ਬੋਵੀ ਮਨਾਜ ਜੀ ਨੇ, ਸ਼ਿਵ ਦਰਸ਼ਨ ਜੀ ਹੈ, ਸਾਡੇ ਪੰਡਤ ਜੀ ਦਾ ਕੰਮ ਕਰ ਰਹੇ ਨੇ ਭੌਂਦੂ ਸ਼ਾਹ ਜੀ, ਹੋਰ ਵੀ ਆਪਣੇ ਭਾਜੀ ਪੂਰ ਹਾਂਜੀ ਪਵਨ ਜੀ, ਬਹੁਤ ਵਧੀਆ ਆਪਣੀ ਟੀਮ ਹੈ ਜੀ।
ਪੂਰੀ ਟੀਮ ਹੈ ਤੁਹਾਡੀ?
ਕੁਝ ਸਾਡੀ ਟੀਮ ਜਿਹੜੀ ਆ ਉਹ ਪਹਿਲੇ ਬਾਰਾਂ ਤੋਂ ਆਈ ਸੀ, ਉਹ ਚਲੀ ਗਈ ਹੈ। ਹੁਣ ਸੇਵਾ ਜਿਹੜੀ ਸਾਡੀ ਲੱਗੀ ਹੈ, ਹੁਣ ਆਪਾਂ ਸਮਾਪਤੀ ਤੱਕ ਆਪਾਂ ਇੱਥੇ ਹਾਂ ਜੀ।
ਅੱਛਾ, ਇੱਥੇ ਜਿਹੜੀਆਂ ਮੈਂ ਦੇਖ ਰਿਹਾ ਇਤਿਹਾਸਕ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਭਾਜੀ।
ਇਹ ਦੇਖੋ ਜੀ, ਬੋਲੇ ਸ਼ੰਕਰ ਦੀ ਨਗਰੀ ਹੈ ਜੀ ਤੇ ਬੋਲੇ ਸ਼ੰਕਰ ਦੇ ਇਹ ਅਨੁਯਾਈ ਨੇ ਤੇ ਇਹ ਬੋਲੇ ਸ਼ੰਕਰ ਦੇ ਜਿਹੜੇ ਉਹਨਾਂ ਦੇ ਟਾਈਮ ਦੇ ਇਹ ਤਾਨਪੁਰੇ ਜੋ ਸਰੰਗੀਆਂ ਵਗੈਰਾ, ਜੋ ਡਮਰੂ ਚਮਰੂ ਇਹ ਵੱਜ ਰਿਹਾ, ਇਹ ਉਹ ਪਰੰਪਰਾ ਚੱਲੀ ਹੈ, ਉਹ ਉਸੇ ਲੈਅ ਦੇ ਵਿੱਚ, ਉਸੇ ਸਟਾਈਲ ਦੇ ਵਿੱਚ ਇਹ ਭਜਨ ਜਿਹੜੇ ਚੱਲ ਰਹੇ ਨੇ ਇੱਥੇ। ਸ਼ਿਵ ਕੈਲਾਸ਼ੋਂ ਕੇ ਵਾਸੀ, ਧੌਲੀਧਾਰੋਂ ਕੇ ਰਾਜਾ, ਸ਼ੰਕਰ ਸੰਕਟ ਹਰਨਾ ਰੇ। ਸ਼ੰਕਰ ਸਿੰਘ ਪੂਰੇ ਸ਼ੰਕਰ ਆ।
ਸ਼ੰਕਰ ਦੇ ਰੰਗ ਚ ਰੰਗੇ ਦੇ ਸਾਰੇ ਇੱਥੇ ਦੇ।
ਵੇਖੋ ਜੀ, ਅਸੀਂ ਤੇ ਆ ਭੌਂਦੂ ਸ਼ਾਹ ਜੀ ਨੇ ਪੂਰੀ ਲੀਲਾ ਬੋਲੇ ਸ਼ੰਕਰ ਦੀ ਜੀ, ਇੰਨੀ ਮਹਿਮਾ ਇੱਥੇ ਹੋ ਰਹੀ ਹੈ। ਸਤਸੰਗ ਸਵੇਰ ਦਾ, ਇਹ ਦੂਸਰਾ ਸਤਸੰਗ ਵੀ ਖਤਮ ਹੋ ਗਿਆ, ਹੁਣ ਤੀਸਰਾ ਸਤਸੰਗ ਸ਼ਾਮ ਨੂੰ ਹੈ, ਫਿਰ ਚੌਥਾ ਰਾਤ ਨੂੰ ਸਤਸੰਗ। ਇਹ ਸਤਸੰਗ ਚੱਲਦਾ ਰਹਿਣਾ ਜੀ, ਜਦੋਂ ਬੋਲੇ ਮਹਿਮਾ ਚੱਲਦੀ ਰਹਿਣੀ ਹੈ, ਬੋਲੇ ਸ਼ੰਕਰ ਦੇ ਦਰਬਾਰ 'ਚ ਦਰਸ਼ਨ ਹੁੰਦੇ ਰਹਿਣੇ ਆ। ਅਸੀਂ ਤੇ ਬੋਲੇ ਸ਼ੰਕਰ ਦੇ ਪ੍ਰਾਰਥਨਾ ਕਰਦੇ ਹਾਂ ਕਿ ਜਿੰਨੀ ਵੀ ਸੰਗਤ ਇੱਥੇ ਆਈ ਹੈ, ਬੈਠੀ ਹੈ, ਜੋ ਆ ਰਿਹਾ, ਕੋਈ ਜਾ ਰਿਹਾ, ਉਹਨਾਂ ਦੀ ਮਨੋਕਾਮਨਾ ਪੂਰੀ ਕਰੇ ਤੇ ਆਸਥਾ ਜਿਹੜੀ ਬੋਲੇ ਸ਼ੰਕਰ ਦੇ ਪ੍ਰਤੀ ਲੋਕਾਂ ਦੀ ਬਣੀ। ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
कितना समय हो गया आपको इधर आते से?
हमारा तो सर नाम हेमराज है। मेरे को लगभग कोई तीस साल हो गए जैसे गाना गाता है। हमारी जैसी लोकल प्रकृति होती है, जैसे हमारे जैसे गांव में भी ले जाते हैं हमारे को, जैसे हमारे जैसे शिव जी के मंदिर में भी ले जाते हैं, हमारे प्रोग्राम होते हैं। बहुत पुरानी हमारे जैसे दादा परदादा की टाइम की है। हाँ जी, हाँ, पीछे से चलती आ रही है।
परिवार वही चलती आ रही है। मणि महेश के बारे में थोड़ा बताएंगे आप?
मणिमहेश के जैसे हमारा बहुत पुराना, पता नहीं कब का ये मंदिर है, हमारा कोई पता नहीं है कितनी शताब्दी का है पहले का। फिर आते जाते से हमारा जैसे हम तो हर साल आते हैं, यहाँ के लोकल हैं, हम तो हर साल आते जाते जैसे दर्शन पाते। इसके मेरे को पच्चीस साल हो गया, अब ये मेरे छब्बीस साल में जाना, अब गया नहीं मैं ऊपर।
अच्छा जी।
हाँ जी, जाना है मैं ऊपर।
ये गुरदासपुरियों का लंगर कैसा लगा आपको?
बहुत अच्छा है सर, कई बार मैं आते जाते इस लंगर को खाता हूँ।
कैसे लोग हैं?
बहुत अच्छे लोग हैं यहाँ के, बहुत है अच्छे लोग।
बढ़िया है।
हाँ जी।